ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਪਹੁੰਚੇ ਹੋਇਆ ਜੀ ਰੋਪੜ। ਰੋਪੜ ਵਿੱਚ ਖੁੱਲਿਆ ਜੀ ਇੱਕ ਨਵਾਂ ਮਾਲ। ਕੱਲਾ ਇੱਕ ਮਾਲ ਨਹੀਂ, ਸਾਰੀ ਉਹ ਮਾਰਕੀਟ ਖੁੱਲ ਰਹੀ ਆ। ਆਹ ਦੇਖੋ, ਬਾਕੀ ਮੈਂ ਤੁਹਾਨੂੰ ਬਾਹਰ ਨਿਕਲ ਕੇ ਦਿਖਾਣਾ, ਕਿਉਂਕਿ ਹਾਲੇ ਮੈਂ ਬਾਹਰ ਤਾਂ ਨਹੀਂ ਨਿਕਲਿਆ, ਉਰੇ ਕੰਮ ਚੱਲ ਰਿਹਾ, ਗ੍ਰਾਈਂਡਰ ਚੱਲ ਰਿਹਾ ਏ, ਤਾਂ ਕਰਕੇ ਨਾ ਆਵਾਜ਼ ਬਹੁਤ ਉਹਦੀ ਮਤਲਬ ਤਿੱਖੀ ਜੀ ਆ ਰਹੀ ਹੈ। ਤਾਂ ਹੁਣ ਤਾਂ ਸ਼ਾਇਦ ਬੰਦ ਹੋ ਗਿਆ, ਤਾਂ ਕਰਕੇ ਗੱਡੀ 'ਚ ਬੈਠ ਕੇ ਵੀਡੀਓ ਸ਼ੁਰੂ ਕਰੀ ਆ। ਮਾਲ ਬਣ ਰਹੇ ਆ, ਪੂਰੀ ਮਾਰਕੀਟ, ਬਹੁਤ ਸੋਹਣੇ ਸੋਹਣੇ ਮਾਲ ਹੈ ਤੇ ਕੱਪੜਾ ਵੀ ਬਹੁਤ ਸੋਹਣਾ ਇਹਨਾਂ ਦਾ। ਇੱਕ ਦਿਨ ਵੈਸੇ ਅਸੀਂ ਗੇੜਾ ਮਾਰ ਗਏ ਸੀਗੇ ਉਰੇ, ਪਰ ਉਸ ਦਿਨ ਵੀਡੀਓ ਨਹੀਂ ਬਣੀ, ਬਣਾਈ ਨਹੀਂ ਅਸੀਂ। ਇਹ ਤਾਂ ਮਤਲਬ ਇਹਨਾਂ ਤੋਂ ਅਸੀਂ ਵੈਸੇ ਪੁੱਛਿਆ ਤਾਂ ਇਹ ਕਹਿੰਦੇ ਕੋਈ ਦਿੱਕਤ ਨਹੀਂ ਸਾਨੂੰ, ਵੀਡੀਓ ਦੀ ਵੀਡੀਓ ਬਣਾ ਲਓ ਤੁਸੀਂ, ਕੋਈ ਦਿੱਕਤ ਨਹੀਂ। ਪਰ ਉਸ ਦਿਨ ਅਸੀਂ ਉਹ ਨਹੀਂ ਬਣਾਈ, ਸਾਨੂੰ ਥੋੜੀ ਜਲਦੀ ਤੀ ਤਾਂ ਕਰਕੇ। ਤੇ ਅੱਜ ਪਹੁੰਚੇ ਆ ਜੀ ਹੁਣ ਉਰੇ, ਅਸੀਂ ਕਿਹਾ ਵੀ ਦੇਖੀਏ ਤਾਂ ਸਹੀ ਵੀ ਵਰਤ ਕੇ ਹਨਾ ਕੱਪੜਾ ਜਿਹੜਾ ਕਿਹੋ ਜਿਹਾ ਏ। ਉਸ ਦਿਨ ਤਾਂ ਅਸੀਂ ਚਲੋ ਸ਼ੂਜ਼ ਲੈ ਗਏ ਤੇ ਇੱਕ ਦੋ ਚੱਪਲਾਂ ਲੈ ਗਏ ਤੇ ਜੋੜੇ, ਤਾਂ ਕਰਕੇ ਮਤਲਬ ਆਏ ਸੀਗੇ ਉਰੇ। ਅੱਜ ਆਏ ਆ ਜੀ ਹੁਣ ਕੱਪੜੇ ਲੈਣ ਬੱਚਿਆਂ ਦੇ, ਤੇ ਨਾਲ ਹੈਗੀ ਆ ਇੱਧਰ ਭਾਬੀ ਜੀ ਬੈਠੇ ਪਿੱਛੇ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਬੈਠੀ ਆ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਕ ਗੱਲ ਹੋਰ ਆ ਜੀ, ਇਹ ਕੱਪੜੇ ਜਿਹੜੇ ਅਸੀਂ ਅੱਜ ਲੈਣੇ ਆ ਬੱਚਿਆਂ ਦੇ, ਇਹ ਜਿਹੜੇ ਸਾਡੇ ਯੂਪੀ ਵਾਲੇ ਮਾਸੀ ਜੀ ਆ, ਭਾਬੀ ਦੇ ਮੰਮੀ ਆ, ਉਹਨਾਂ ਨੇ ਮਤਲਬ ਹੁਣ ਮੈਂ ਤੁਹਾਨੂੰ ਪਹਿਲਾਂ ਵਾਲੇ ਬਲੌਗ 'ਚ ਵੀ ਦੱਸਿਆ ਵੀ ਉਹਨਾਂ ਨਾਲ ਆਉਣਾ ਐਟ ਏ ਟਾਈਮ ਲੋਹੜੀ ਦੇ ਪ੍ਰੋਗਰਾਮ ਦੇ ਨੇੜੇ ਜਿਹੀ, ਤਾਂ ਉਹਨਾਂ ਦੇ ਕਿਉਂਕਿ ਰਿਸ਼ਤੇਦਾਰੀ 'ਚ ਕੋਈ ਮਰਗਤ ਜੀ ਵੀ ਹੋ ਗਈ ਹਨਾ, ਕੋਈ ਹੋਰ ਵੀ ਕੰਮ ਪੈ ਗਿਆ ਉਹਨਾਂ ਨੂੰ, ਤਾਂ ਕਰਕੇ ਉਹ ਕਹਿੰਦੇ ਵੀ ਸਾਤੋਂ ਐਟ ਏ ਟਾਈਮ ਆ ਹੋਣਾ, ਵੀ ਫਿਰ ਉਰੇ ਆਣ ਕੇ ਸ਼ਾਪਿੰਗ ਕਰੂੰਗੇ ਵੀ ਕਿਆ ਕਰੂੰਗੇ, ਕਿੱਧਰ ਕਿੱਧਰ ਹੋਵੋਗੇ, ਵੀ ਤੁਸੀਂ ਉੱਧਰ ਪ੍ਰੋਗਰਾਮ 'ਚ ਉਲਝ ਜਾਣਾ ਉਦੋਂ ਤੱਕ। ਤਾਂ ਕਰਕੇ ਉਹ ਕਹਿੰਦੇ ਵੀ ਉਹਨਾਂ ਨੇ ਭਾਬੀ ਜੀ ਨੂੰ ਇਹ ਪੈਸੇ ਪਾਤੇ ਵੀ ਭਾਈ ਤੁਸੀਂ ਉਹ ਲੈ ਲਓ ਜੋ ਕੁਝ ਲੈਣਾ ਹਨਾ, ਵੀ ਤੂੰ ਆਪਣੇ ਹਿਸਾਬ ਗਲੇ ਜਿੱਕਣਾ ਜਿੱਕਣਾ ਤੈਨੂੰ ਠੀਕ ਲੱਗਦਾ ਵੀ ਉਹ ਉਹ ਕਿਉਂਕਿ ਦੇਖੋ ਜਦ ਵੀ ਭਾਬੀ ਨੇ ਨਾਲ ਹੋਣਾ, ਜਦੋਂ ਆਉਣਾ ਮਾਸੀ ਜੀ ਨੇ, ਉਦੋਂ ਵੀ ਉਹਨਾਂ ਨੇ ਮੰਮੀ ਆਪਣਾ ਆਪਣਾ ਭਾਬੀ ਨੂੰ ਇਹ ਮੂਹਰੇ ਕਰਨਾ ਵੀ ਭਾਈ ਤੂੰ ਦੇਖ ਲੈ ਜਿਹੋ ਜਿਹਾ ਤੈਨੂੰ ਠੀਕ ਲੱਗਦਾ।
ਹਰ ਵਾਰ ਆਪਣੀ ਪਸੰਦ ਦੇ ਦਵਾ ਦਿੰਦੇ ਨਾ ਫਿਰ।
ਕਿਉਂਕਿ ਆਏ ਨਾ ਹੁਣ ਲਾਪਰੀ ਤੇ ਘਰਾਂ ਉਧਰ ਬੜੀ ਕੱਲੀ ਉਹ ਆ, ਕੱਲੀ ਉਹ ਕੱਲੀ ਕੁੜੀ ਐ, ਹੋਰ ਹੈ ਨਹੀਂ ਨਾ ਭੈਣ ਭੂਣ ਅਗਲੀ, ਹੋਰ ਕੋਈ ਜੇ ਹੁੰਦੀ ਤਾਂ ਬੰਦਾ ਪਿੱਛੇ ਤੇ ਲੈ ਲੈਂਦਾ ਨਾ।
ਹਾਂ
ਚਾਚੇ ਤਾਇਆਂ ਦੀ ਵੀ ਨੀ ਨਾ ਹੈਗੀ।
ਚਾਚੇ ਤਾਇਆਂ ਦੀ ਕੱਲੀ ਉਹ ਕੱਲੀ ਹੈ ਜੀ ਇਹ।
ਹਾਂ,
ਮੁੰਡੇ ਹੀ ਆ ਇਹਨਾਂ ਦੇ।
ਉਹਦੇ ਕਰਕੇ ਹੁਣ ਮਾਸੀ ਨੂੰ ਆਏ ਹੁੰਦਾ ਵੀ ਮੈਨੂੰ ਕਿਆ ਪਤਾ ਨਾ ਕੁੜੀਆਂ ਜਿਹੜੀਆਂ ਦਾ ਵੀ ਕਿਹੋ ਜਿਹੇ ਕੱਪੜੇ ਪਾਣੇ, ਕਿਆ ਕਰਨਾ, ਵੀ ਚੱਲ ਆਪਣੀ ਪਸੰਦ ਦੇ ਲੈ ਲੂੰਗਾ ਅਗਲਾ ਜਿਹੜਾ ਪਾ ਵੀ ਲਵੇ।
ਹਾਂ, ਨਹੀਂ ਨਹੀਂ, ਇਹ ਇਹ ਗੱਲ ਬਹੁਤ ਵਧੀਆ ਹੈ ਵੀ ਭਾਈ ਜਿਹੋ ਜਿਹੇ ਤੁਸੀਂ ਪਾਉਂਦੀਆਂ ਹੈ ਨਾ, ਜਿਹੋ ਜਿਹੇ ਹਾਂ, ਜਿਹੋ ਜਿਹੇ ਤੁਹਾਨੂੰ ਚੰਗੇ ਲੱਗਦੇ ਆ ਉਹੋ ਜਿਹੇ ਕੱਪੜੇ ਲੈ ਲਓ।
ਆਪਣੇ ਉਹੋ ਜਿਹੇ ਲੈ ਲਓ।
ਇਹ ਗੱਲ ਠੀਕ ਆ, ਬਾਰ-ਬਾਰ ਮੋੜ ਮੜਈਏ ਨਾਲੋਂ ਪਹਿਲਾਂ ਹੀ ਇਹ ਗੱਲ ਵਧੀਆ ਰਹਿੰਦੀ ਆ।
ਵਧੀਆ ਸਮਾਂ।
ਤੇ ਹੁਣ ਲੈਣੇ ਆ ਜੀ ਬੱਚਿਆਂ ਦੇ ਸੂਟ ਯੂਪੀ ਵਾਲੇ ਮੰਮੀ ਜੀ ਵੱਲ ਤੋਂ, ਤੇ ਚੱਲਦੇ ਅੱਜ ਅਸੀਂ ਨਵੇਂ ਸ਼ੋਰੂਮ ਵਿੱਚ ਇਸੇ ਕਰਕੇ ਆਏ ਆ ਵੀ ਨਾਲੇ ਚਲੋ ਕੱਪੜਾ ਲੀੜਾ ਪਤਾ ਲੱਗ ਜਾਂਦਾ ਕਿਵੇਂ ਕਿਵੇਂ ਦਾ ਚੱਲਦਾ ਉਰੇ ਦਾ, ਕਿਵੇਂ ਦਾ ਮਤਲਬ ਕੱਪੜਾ ਲੀੜਾ ਵਰਤ ਕੇ ਪਤਾ ਲੱਗੂਗਾ।
ਤੇ ਨਾਲੇ ਦੇਖਦੇ ਆ ਫਿਰ ਰੇਟ ਰੂਟ ਕਿਵੇਂ ਦਾ ਹੈ, ਉਰੇ ਅੰਦਰ ਜਾ ਕੇ ਦੇਖਦੇ ਆ।
ਪਹਿਲੀ ਵਾਰ ਐਂਟਰ ਕਰਨਾ।
ਹਨਾ? ਪਹਿਲੀ ਵਾਰ ਮੈਂ ਤਾਂ ਵੈਸੇ ਆ ਲਿਆ, ਇਹਨਾਂ ਨੇ ਪਹਿਲੀ ਵਾਰ ਜਾਣਾ। ਆ ਜਾਓ ਫਿਰ ਚੱਲਦੇ ਆ ਅੰਦਰ। ਆਹ ਦੇਖੋ ਬਾਈ, ਸਾਰੀ ਮਾਰਕੀਟ ਇਹ ਸ਼ੋਰੂਮਾਂ ਦੀ ਉਹ ਬਣ ਰਹੀ ਆ ਸਾਰੇ, ਮਤਲਬ ਉਰੇ ਅਲੱਗ-ਅਲੱਗ ਸ਼ੋਰੂਮ ਆ। ਦੇਖੋ ਵੀ ਜਿੱਦਾਂ ਹੁਣ ਲਿਖਿਆ ਵਾ ਇਹ ਫੋਰ ਬੈਂਕ ਹਨਾ, ਟੂਲੈਟ। ਇਹ ਜਿਹੜਿਆਂ ਨੇ ਲੈ ਲਏ ਵੀ ਭਾਈ ਉਹਨਾਂ ਨੇ ਕਿਰਾਏ ਪਰ ਚੜਾਉਣ ਨੂੰ ਲਾਤੇ ਹੋਏ ਆ। ਇੱਕ ਆਹ ਵਾਲਾ ਖੁੱਲ ਗਿਆ ਥੱਲੇ ਹਨਾ। ਵਾਹ ਜੀ ਵਾਹ, ਅਲੱਗ ਤੇ ਅਲੱਗ ਚੀਜ਼ਾਂ, ਅਕੈਡਮੀ ਬਣ ਰਹੀ ਆ ਇਹ। ਤੇ ਆਹ ਵਾਲਾ ਸ਼ੋਰੂਮ ਆ ਜੀ ਜੁਡੀਓ, ਠੀਕ ਆ। ਦੇਖਦੇ ਆ ਬਾਕੀ ਹੁਣ ਅੰਦਰ ਜਾ ਕੇ ਕਿਵੇਂ ਦਾ ਸ਼ੋਰੂਮ ਆ ਇਹ ਹਨਾ, ਤੁਹਾਨੂੰ ਵੀ ਦਿਖਾਉਂਦੇ ਆ ਸਾਰਾ। ਵੈਸੇ ਸੇਲ ਵਾਲਾ ਵੀ ਲਾਇਆ ਹੋਇਆ ਇਹਨਾਂ ਨੇ ਸਿਸਟਮ ਜਿਹਾ ਹਨਾ, ਵੀ ਸ਼ਾਇਦ ਸੇਲ ਵੀ ਚੱਲਦੀ ਹੋਵੇ, ਆਫਰ ਕੋਈ ਹਨਾ। ਉੱਪਰ ਸ਼ੂਜ਼ ਵੀ ਪਏ ਆ, ਬੱਚਿਆਂ ਦਾ ਪੋਰਸ਼ਨ ਉੱਪਰ ਵਾਲਾ ਏ ਤੇ ਨੀਚੇ ਵੱਡਿਆਂ ਦਾ ਏ ਸਾਰਾ। ਤੇ ਚੱਲਦੇ ਆ ਅੰਦਰ ਫਿਰ ਦਿਖਾਉਂਦੇ ਆ ਤੁਹਾਨੂੰ। ਸੇਲ ਵਾਲੇ ਹੀ ਲਾਏ ਪਏ ਆ ਇਹਨਾਂ ਨੇ ਸਾਰੇ ਹੀ ਪੋਸਟਰ ਜੇ ਭਾਈ। ਦੇਖਦੇ ਆ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਕੀ ਕੁਛ ਆ ਹਨਾ। ਧੰਨਵਾਦ ਜੀ, ਧੰਨਵਾਦ। ਤੇ ਦੇਖਦੇ ਆ ਜੀ ਫਿਰ ਸਾਰਾ ਸ਼ੋਰੂਮ ਸ਼ੋਰੂਮ ਹੈਂ।
ਨਿੱਘਾ ਆ ਗਿਆ ਅੰਦਰ ਆ ਕੇ
ਜੁੱਤੀਆਂ ਵੀ ਨਾਲੇ ਆ ਉਰੇ।
ਅੰਦਰ ਨਿੱਘਾ ਜਿਹਾ ਨਾ, ਇਹਨਾਂ ਨੇ ਉਹ ਚਲਾਏ ਵੇ ਹੋਣੇ ਹੀਟਰ। ਹਾਂ ਹਾਂ ਦੇਖੋ ਜੁੱਤੀਆਂ। ਤੇ ਇੱਧਰ ਆ ਗਿਆ ਜੀ ਇਹ ਲੇਡੀਜ਼ ਦਾ ਸਾਰਾ, ਤੇ ਗਰਮ ਕੋਟੀਆਂ ਹਨਾ। ਤੇ ਇਹ ਸਾਰਾ ਪੋਰਸ਼ਨ ਲੇਡੀਜ਼ ਦਾ ਹੀ ਹੈ। ਇੱਧਰ ਵੀ ਸਾਰਾ ਲੇਡੀਜ਼ ਦਾ ਏ। ਇੱਧਰ ਆ ਗਈਆਂ ਜੁੱਤੀਆਂ ਜੀ।
ਬੜਾ ਸਾਈਜ਼ ਹੋਣਾ ਉਹ ਉਹਦੇ ਪਿੱਛੇ ਲਾਪਰੀ ਬੜਾ।
ਉਹ ਮੈਂ ਜਰਾਬਾਂ ਪਾਈਆਂ ਵੀਆਂ ਦੇਖਦੀ ਆ।
ਆਉਂਦੀ ਸਾਰ ਬੋਲਤਾ ਹੱਲਾ ਇਹਨਾਂ ਨੇ ਜੁੱਤੀਆਂ ਪਰ।
ਕਿੰਨੀ ਪਿਆਰੀ ਜੁੱਤੀ ਆ। ਭਾਜੀ, ਮੇਰਾ ਫੋਨ ਪਾ ਲਿਓ, ਮੈਂ ਆਪਣੀ ਜੁੱਤੀਆਂ ਜੱਤੀਆਂ ਸਹੀ ਕਰਾਂ।
ਵਿੱਚ ਗੂਠਾ ਜਿਹਾ ਨਹੀਂ ਹਨਾ? ਮੈਂ ਕਿਹਾ ਵਿੱਚ ਗੂਠਾ ਜਿਹਾ ਨਹੀਂ ਨਾ ਹੈਗਾ, ਜੇ ਉਹ ਆਏ ਨਾ ਉਹਦੇ ਨਾਲ ਪੈਰ ਰੁਕ ਜਾਂਦਾ ਏ, ਇਹਦੇ ਨਾਲ
ਨਾ, ਉਹ ਤਾਂ ਸੋਹਣੀ
ਹਾਂ, ਉਹ ਉਹ ਚੀਜ਼ ਵੀ ਜ਼ਰੂਰੀ ਆ।
ਮੂਹਰੇ ਨੂੰ ਨਿਕਲ ਜਾਂਦਾ। ਹਾਂ,
ਨਾ, ਇਹ ਤਾਂ ਮੈਂ ਦੇਖ ਲੈਣੀ ਹੋਰ ਇੱਥੇ।
ਉਹ ਮੈਂ ਨਾ ਦੂਜੀਆਂ ਚੱਪਲਾਂ ਲੈ ਦੀਦੀ ਲੈ ਤਾਂ ਗਿਆ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ। ਉਹ ਜਦ ਕਿਤੇ ਬੰਦਾ ਖੇਤ ਮਾ ਹੁੰਦਾ ਜਾਂ ਮੱਝਾਂ ਵੱਲ ਹੁੰਦੇ ਆ, ਉਹ ਕਈ ਵਾਰ ਪੈਰ ਤਿਲਕ ਗਿਆ, ਪੈਰ ਗਾਹਾਂ ਹੀ ਲੰਘ ਜਾਂਦਾ ਉਹਦੇ ਮਾ।
ਉਹ ਪੈਰ ਗਾਹਾਂ ਲੰਘ ਜਾਂਦਾ, ਉਹੀ ਤਾਂ ਹੈ।
ਹਾਂ, ਸਹੀ ਗੱਲ ਆ। ਤੇ ਬਾਈ ਜੁੱਤੀਆਂ ਜੱਤੀਆਂ ਬਹੁਤ ਸੋਹਣੀਆਂ ਵੈਸੇ ਹਨਾ ਸਾਰੀਆਂ ਹੀ। ਦੇਖੋ ਭਾਈ, ਤੁਸੀਂ ਵੀ ਆਇਓ ਜ਼ਰੂਰ, ਮਾਰਿਓ ਉਰੇ ਗੇੜਾ।
ਪਰ ਜਰਾਬਾਂ ਨਾਲ ਔਖਾ ਹੋ ਜਾਣਾ,
ਜਰਾਬਾਂ ਖੋਲ ਕੇ ਪਾ ਕੇ ਦੇਖ ਲਓ।
ਠੰਡ ਲੱਗਦੀ ਆ।
ਇੱਧਰ ਵੀ ਜੁੱਤੀਆਂ ਬਹੁਤ ਸੋਹਣੀਆਂ ਪਈਆਂ। ਆਹ ਦੇਖੋ, ਕਿਆ ਬਾਤ ਹੈ। ਆਹ ਰਬੜ ਦੇ ਸ਼ੂਜ਼, ਚੱਪਲਾਂ ਰਬੜ ਦੀਆਂ ਹਨਾ ਸਾਰੀਆਂ। ਹੂੰ ਮਿਊਜ਼ਿਕ ਚੱਲ ਰਿਹਾ।
ਜੈਸਮੀਨ ਨੂੰ
ਜੈਸਮੀਨ ਆ ਲਈ ਮੇਰੇ ਨਾਲ ਉਦਣ, ਜੈਸਮੀਨ ਮੇਰੇ ਮੇਰੇ ਨਾਲ ਹੀ ਤੀ ਉਦਣ ਉਹ।
ਉਹ ਮੇਰੇ ਨਾਲ ਨਹੀਂ ਨਾ ਆਈ, ਮੈਂ ਲੈ ਕੇ ਆਉਂਗੀ ਤਾਂ।
ਚਲੋ ਫਿਰ ਉੱਪਰ ਚੱਲੀਏ।
ਹਾਂ, ਤੇ
ਹੂੰ ਆਹ ਉੱਪਰ ਚੱਲਦੇ
ਇੱਧਰ ਵੀ ਭਾਈ ਜੁੱਤੀਆਂ।
ਮੇਰੇ ਨਾਲ ਆਉਣੀ ਚਾਹੀਦੀ ਜੈਸਮੀਨ, ਫਿਰ ਗੱਲ ਬਣਦੀ ਆ।
ਹੈਂ,
ਮੇਰੇ ਨਾਲ ਆਉਣੀ ਚਾਹੀਦੀ ਜੈਸਮੀਨ, ਫਿਰ ਗੱਲ ਬਣਦੀ ਆ।
ਫੇਰ ਪਾਰਟਨਰ ਮਿਲ ਜਾਂਦਾ ਨਾਲ ਹੈ। ਠੀਕ ਆ। ਆ ਆ ਰਬੜ ਦੀਆਂ ਏ ਮੈਂ ਕਹਿੰਦਾ ਹਨਾ। ਹਾਂ, ਰਬੜ ਆ ਸਾਰੀ, ਵਧੀਆ ਚੀਜ਼ ਆ ਬਾਈ। ਆਹ ਬੂਟ ਦੀਦੀ ਰਬੜ ਦੇ ਠੀਕ ਆ ਘਰਾਂ ਪਾਉਣ ਨੂੰ ਹਨਾ।
ਹਾਂ ਨਾ,
ਕਿੰਨੇ ਦੇ ਆ ਇਹ? ਇਹ ਰੇਟ ਵੀ ਉਰੇ ਜਾਇਜ਼ ਆ, ਚਾਰ ਸੌ ਦੇ ਆ।
ਚਾਰ ਸੌ ਦੇ।
ਠੀਕ ਹੈ, ਵਧੀਆ ਚੀਜ਼।
ਡਿਸਕਾਊਂਟ ਵੀ ਚੱਲਦਾ ਵੈਸੇ, ਬਾਹਰ ਲਿਖਿਆ ਹੋਇਆ।
ਹੂੰ, ਕੁਛ ਕੁ ਚੀਜ਼ਾਂ ਪਰ ਹੋਣਾ, ਜਿੱਦਾਂ ਉਹ ਦੇਖ ਉੱਪਰ ਲਾਇਆ ਹੋਣਾ ਲਿਖ ਕੇ ਇਹਨਾਂ ਨੇ ਉਹ ਇੱਕ ਸੌ ਨੜਿਨਵੇਂ ਦਾ ਆ, ਇੱਦਾਂ ਹੈ ਸਿਸਟਮ।
ਹਾਂ, ਉਹ ਹਾਫ ਬਾਜੂ ਹੈ ਨਾ ਫਿਰ।
ਤੇ ਉਹ ਉਹ ਗਰਮੀਆਂ ਵਾਲੇ ਆ, ਤਾਂ ਹੀ ਤਾਂ ਹੀ ਲਾਏ ਹੋਏ ਆ ਇਹਨਾਂ ਨੇ।
ਆਲੂ ਪ੍ਰੂਫ ਆ।
ਚੱਲਦੇ ਆ ਜੀ ਫਿਰ ਉੱਪਰ, ਹੁਣ ਉੱਪਰ ਦਿਖਾਉਂਦੇ ਆ ਤੁਹਾਨੂੰ ਲਿਜਾ ਕੇ। ਉੱਪਰ ਜੈਂਟਸ ਦਾ, ਇੱਧਰ ਭਾਈ ਲੇਡੀਜ਼ ਦਾ ਸਮਾਨ ਆ ਵੀ ਮਿਲ ਜਾਂਦਾ ਸਾਰਾ ਹੀ ਤੁਹਾਨੂੰ।
ਆਹ ਦੇਖ, ਉੱਧਰ ਵੀ ਲੱਗਾ ਜੁੱਤੀਆਂ ਮਿਲਦੀਆਂ।
ਹਾਂ,
ਚਲੋ ਫਿਰ ਚੱਲੀਏ। ਹੈਂ,
ਜੁੱਤੀਆਂ ਸੋਹਣੀਆਂ, ਦੀਦੀ ਕਹਿੰਦੀ ਲੈ ਲਈਏ ਇੱਕ ਇੱਕ ਜੋੜਾ।
ਲੈ ਲਓ। ਲਓ ਜੀ, ਪਹੁੰਚ ਗਏ ਆਪਾਂ ਬੱਚਿਆਂ ਵਾਲੇ ਪੋਰਸ਼ਨ 'ਚ ਹਨਾ। ਬੱਚਿਆਂ ਦੀਆਂ ਸਾਰੀਆਂ ਆਈਟਮਾਂ ਉਰੇ ਮਿਲ ਜਾਣੀਆਂ, ਬੋਆਏਜ਼ ਦੀਆਂ ਵੀ, ਗਰਲ ਦੀਆਂ ਵੀ ਹਨਾ। ਆਹ ਟਰੈਕ ਸੂਟ ਆ ਗਏ, ਨਹੀਂ ਲੋਅਰਾਂ ਹੀ ਆ, ਟਰੈਕ ਸੂਟ ਨਹੀਂ ਹੈਗੇ। ਆਹ ਦੇਖੋ, ਤਿੰਨ ਸੌ ਦੀ ਟੋਪ ਆ ਵਾਲਾ ਤਿੰਨ ਸੌ ਦਾ, ਆਹ ਵੀ ਤਿੰਨ ਸੌ ਦਾ, ਵਧੀਆ ਗਰਮ, ਦੋ ਤੋਂ ਤਿੰਨ ਸਾਲ ਦੇ ਬੱਚੇ ਦਾ ਇਹ। ਠੀਕ ਆ, ਰੇਟ ਵਾਈਜ਼ ਵੀ ਠੀਕ ਆ ਜੀ, ਬਾਕੀ ਵੈਸੇ ਵੀ ਚਲੋ ਵਧੀਆ। ਪਰ ਉਰੇ ਮਤਲਬ ਆਈਟਮਾਂ ਆਈਟਮਾਂ ਕਹਿ ਲਓ ਵੀ ਗਿਣਵੀਆਂ ਚੁਣਵੀਆਂ ਜਿਹੀਆਂ, ਜ਼ਿਆਦਾ ਨਹੀਂ ਹੈ। ਜਿੱਦਾਂ ਵਿਸ਼ਾਲ ਸੋਰੀ ਬੀ ਟੂ ਮਾਲ ਵਿੱਚ ਕਾਫੀ ਆਈਟਮਾਂ ਹੁੰਦੀਆਂ ਨਾ, ਉਰੇ ਉਨੀਆਂ ਨਹੀਂ ਹੈ, ਉਰੇ ਆਹੀ ਪੋਰਸ਼ਨ ਆ ਬੱਚਿਆਂ ਦਾ। ਅਤੇ ਉੱਧਰਲੀ ਸਾਈਡ ਚਲੇ ਜਾਂਦਾ ਇਹ ਸਾਰਾ ਹੀ ਜੈਂਟਸ ਦਾ ਹੈ ਨਾ। ਬੱਚਿਆਂ ਦਾ ਤੁਹਾਨੂੰ ਆਹ ਜਿੰਨਾ ਕੁ ਦਿਖਦਾ, ਇੱਕ ਆਹ ਸਾਹਮਣੇ ਅਤੇ ਆਹ, ਬਾਕੀ ਆਹ ਵਾਲਾ, ਇੰਨਾ ਕੁ ਬੱਚਿਆਂ ਦਾ ਏ।
ਪਿੱਛੇ ਨੂੰ ਜਾਂਦਾ। ਮੈਂ ਕਿਹਾ ਮੈਂ ਕਿਹਾ ਅੱਗੇ ਨੂੰ ਚੱਲ, ਪਿੱਛੇ ਡਿੰਗਾ ਪੱਟਦਾ।
ਪੁੱਠੇ ਪਾਸੇ ਨੂੰ ਜਾਣਾ ਇਹਨੇ।
ਹੈਂ, ਭੱਜਦਾ ਏ,
ਮੈਂ ਕਿਹਾ ਅੱਗੇ ਨੂੰ ਚੱਲ, ਕਹਿੰਦਾ ਪਿੱਛੇ ਡਿੰਗਾ ਪੱਟਦਾ।
ਲੱਗ ਜਾਣਾ ਹੌਲੀ ਹੌਲੀ ਤੁਰਨ। ਬੋਕਰ ਤਾਂ ਹੁਣ ਲੱਗ ਗਿਆ ਭਜਾਉਣ।
ਬੋਕਰ ਤਾਂ ਬਥੇਰਾ ਭਜਾਉਂਦਾ।
ਹੂੰ, ਬੋਕਰ ਤਾਂ ਬਥੇਰਾ ਭਜਾਉਂਦਾ, ਆਪ ਨੂੰ ਨੀ ਤੁਰਨਾ ਆਉਂਦਾ ਹਜੇ।
ਹਾਂ, ਦੇਖੋ ਭਾਈ ਫੇਰ ਹੁਣ ਕਿਹੜਾ ਆ ਵੀ ਵੈਸੇ ਨਿੱਘਾ ਏ ਸੂਟ ਤਾਂ।
ਇਹ ਤਾਂ ਠੀਕ ਆ।
ਹਾਂਜੀ
ਗਰਮ ਇਨਰ ਪਾ ਕੇ ਹੀ ਪੈਣੇ ਆ ਤਾਂ ਠੰਡ ਜ਼ਿਆਦੀ ਵਧੀ ਹੋਈ ਨਾ ਹੁਣ ਤਾਂ।
ਚੁੱਪ।
ਹਾਂ,
ਸਿਆਣੇ ਸਰੀਰ
ਆ ਆਹ ਵਾਲੀ ਚੀਜ਼ ਨਹੀਂ ਠੀਕ ਆਹ।
ਆਹ ਪਾਇਆ ਵਾ ਤਾਂ ਹੈ।
ਨਾ ਇਹ
ਇਹ ਇਹ ਇਹ ਸੱਚ ਮੰਨ ਲਾ ਤਾਂ ਉਦੋਂ ਲੈ ਲਿਆ ਤਾਂ ਮਾਲ ਵਾਲੇ ਡੈਡੀ ਰਾਣੇ ਹਨਾ ਇਹਨਾਂ ਨੂੰ।
ਵੀ ਕੁਛ ਅਲੱਗ ਜਿਹੀ ਚੀਜ਼ ਹੋਵੇ ਨਾ।
ਹੂੰ
ਹੁਣ ਜਿੱਦਾਂ ਹੁੱਡੀਆਂ
ਉਹ ਦੇਖ ਲਾਪਰੀ ਤੇ ਹੇਠਾਂ ਵੀ ਉਧਰ, ਇੱਧਰ ਇੱਧਰ ਆ ਤੇ ਹੇਠਾਂ।
ਕਿੱਧਰ? ਹਾਂ, ਉਹ ਵੀ ਹੈਗੇ ਨੀਚੇ ਵੀ। ਆਹ ਤਾਂ ਹੁੱਡੀ ਆ ਗਈ ਟੋਪੀ ਸਣੇ।
ਊਂ ਤਾਂ ਇਹ ਵੀ ਠੀਕ ਆ, ਹਲਕੀ ਜਿਹੀ।
ਹੂੰ ਇਹ ਚੀਜ਼ਾਂ ਦਾ ਆ ਵੀ ਵੈਸੇ ਵਧੀਆ ਟੀ ਸ਼ਰਟਾਂ ਹੀ ਆ, ਪਰ ਇਹ ਹੈ ਹਾਫ ਬਾਜੂ ਆ, ਗਰਮੀ ਦੀਆਂ ਏ।
ਉਹੀ ਗਰਮੀਆਂ ਦੇ ਜ਼ਿਆਦਾ ਹੈ।
ਗਰਮੀਆਂ ਦੇ ਜ਼ਿਆਦਾ ਕੱਪੜੇ। ਉਹ ਦੀਦੀ ਪਤਾ ਕਿਆ ਗੱਲ ਆ, ਹਜੇ ਬਹੁਤਾ ਨਹੀਂ ਚੱਲਣ ਲੱਗਿਆ, ਤਾਂ ਕਰਕੇ ਨਾ ਹਜੇ ਪਤਾ ਨਹੀਂ ਇਸ ਚੀਜ਼ ਦਾ।
ਹਾਂ, ਫੇਰ ਹਜੇ ਲੋਕਾਂ ਨੂੰ ਪਤਾ ਨਹੀਂ ਨਾ ਹੈਗਾ।
ਇਹ ਜਦ ਸਾਰੀ ਮਾਰਕੀਟ ਹੋ ਗਈ ਨਾ ਚਾਲੂ ਇਹ, ਫੇਰ ਫੇਰ ਚੱਲਣਾ ਇਹ।
ਫੇਰ ਚੱਲ ਜਾਣਾ ਹੈ।
ਹਾਂ, ਹਜੇ ਨਹੀਂ ਆਉਂਦੇ ਤਾਂ ਹੈਗੇ ਆ।
ਨਹੀਂ ਆਏ ਤਾਂ ਆਉਂਦੇ ਵੀ ਹੈ ਲੋਕ।
ਆਹ ਦੇਖ ਸਕਦੇ ਆ ਤੁਸੀਂ, ਆਹ ਗੱਡੀਆਂ ਗੁੱਡੀਆਂ ਸਾਰੀਆਂ ਉਰੀ ਆਈਆਂ ਹੋਈਆਂ ਵੈਸੇ, ਜਿੰਨੀਆਂ ਵੀ ਤੁਹਾਨੂੰ ਦਿਖਦੀਆਂ। ਇਹ ਲੋਕ ਉਰੀ ਆਏ ਹੋਏ ਆ ਸਾਰੇ, ਕੁਛ ਨੀਚੇ ਫਿਰਦੇ ਆ, ਕੁਛ ਇੱਧਰ ਉੱਪਰ ਵਾਲੀ ਪੋਰਸ਼ਨ ਵਿੱਚ ਆ। ਤੇ
ਲਾਪਰੀ ਤਾਂ ਆਹ ਦੇਖ, ਇੱਧਰ ਵੀ ਪਏ ਆ, ਆਹ ਦੇਖ ਇੱਧਰ।
ਕਿਹੜੇ? ਹਾਂ, ਆ ਵੀ ਪਏ ਆ।
ਹਾਂ,
ਇਹ ਸਰਦੀਆਂ ਵਾਲੇ ਆ, ਇਹ ਸਰਦੀਆਂ ਵਾਲੇ ਆ।
ਪਰ ਇੱਕ ਚੀਜ਼ ਕੁਛ ਮੈਂ ਨਾ ਅਲੱਗ ਜਿਹਾ ਦੇਖਣਾ ਚਾਹੁੰਦੀ ਹਾਂ।
ਹੂੰ
ਆਹ ਸ਼ਰਟਾਂ ਵਗੈਰਾ ਮੈਂ
ਉਹ ਦੇਖੋ ਉੱਪਰ ਵੀ ਹੈ ਪਏ।
ਮੈਚ ਕਰਕੇ ਦੇਖ ਹੋਣੀ ਆ, ਇਹਨਾਂ ਮੈਚਿੰਗ ਕਰਕੇ ਦੇਖ ਹੋਣੀ ਆਂਦਾ।
ਉਹ ਪਰਲੀ ਸਾਈਡ ਵੀ ਪਏ ਆ ਬੱਚਿਆਂ ਦੇ।
ਹਾਂ, ਮੈਚਿੰਗ ਹੋਣੀ ਇਹਨਾਂ ਦੀ।
ਹੂੰ ਮੈਚਿੰਗ ਦਾ ਕਰ ਹੋਣੀ ਆ। ਜਿੱਦਾਂ ਹੁਣ ਆ ਆ ਪਜਾਮੀ ਨਾਲ ਜਿਹੜਾ ਮਰਜ਼ੀ ਉਹ ਲਾ ਲਓ
ਇੱਧਰਲੀ ਸਾਈਡ ਵੀ ਹੈ। ਹੂੰ, ਇੱਧਰ
ਏਦਾਂ ਹੀ।
ਹਨਾ,
ਕੋਟੀਆਂ ਏ।
ਆਹ ਵਾਲੀ ਪਜਾਮੀ ਨਾਲ ਜਿਹੜਾ ਮਰਜ਼ੀ ਉਹ ਲਾ ਲਓ, ਉਹ ਵੀ ਵਧੀਆ ਚੀਜ਼ ਆ। ਉਹ ਨਿੱਘੀ ਓ ਆ।
ਓਏ
ਹੂੰ
ਹਮ, ਹੋਰ ਦੇਖਦੇ ਉਧਰ ਨੂੰ ਕੁਛ।
ਉੱਧਰ ਦੇਖ ਲਓ, ਉੱਧਰ ਤਾਂ ਫਿਰ
ਆ ਤੇ ਇੱਧਰ ਤਾਂ ਉਹੀ ਸ਼ਰਟਾਂ ਹੋ ਗਈਆਂ।
ਬੱਚਿਆਂ ਵਾਲੇ ਤਾਂ ਇੱਥੇ ਤੱਕੇ ਆ। ਉਹੀ ਚੀ- ਉਹੀ ਚੀਜ਼ ਆ, ਆਹ ਸ਼ਰਟਾਂ ਹੀ ਆ ਦੂਜੀਆਂ ਹੀ ਹਨਾ। ਊਂ ਡ- ਇਹਦੇ 'ਚ ਡਿਜ਼ਾਈਨ ਹੈਗੇ ਆ। ਹਾਂ, ਕਿਆ ਹੋ ਗਿਆ ਤੇਰੇ?
ਉਹ ਤੂੰ ਚੁੱਪ ਕਰਕੇ ਜਾ ਜਾ ਟੱਗਰ।
ਮੈਂ ਇੱਥੇ ਹੀ ਲਾਣੇ ਦੋ ਥੱਪੜ, ਇਹ ਇੱਥੇ ਹੀ ਲਾ।
ਹੱਸਦਾ
ਇਹਨੂੰ ਪਤਾ ਇਹ ਸਾਲੇ ਨੂੰ ਵੀ ਚਾਚਾ ਵੀ ਮਜ਼ਾਕ ਕਰਦਾ ਚਾਚਾ।
ਆ ਇੱਥੇ ਲਾਣਾ ਕਹਿੰਦਾ।
ਕਿੱਥੇ ਕਿੱਥੇ ਲਾਉਣਾ?
ਕਿੱਥੇ ਲਾਣਾ ਚਾਚੂ ਨੇ?
ਇੱਥੇ
ਏ
ਇੱਥੇ ਲਾਣਾ ਚਲੇ, ਇੱਥੇ ਲਾਣਾ ਮੈਂ ਇੱਥੇ।
ਅੱਛਾ ਚਾਚਾ ਕਹਦੇ ਪੁੱਤ, ਕਹਦੇ ਕਿ ਚਾਚਾ ਕਹੀਂ, ਕਹੀਂ ਪੁੱਤ ਕਿ ਚਾਚਾ।
ਕਹਿ ਦਿੰਦਾ ਕਹਿ ਦਿੰਦਾ ਹੁਣ ਤਾਂ ਮੱਟੂ ਜਿਹਾ। ਤੇ ਇੱਧਰ ਆ ਗਿਆ ਜੀ ਆਪਣਾ ਜੈਂਟਸ ਦਾ ਪੋਰਸ਼ਨ ਸਾਰਾ ਹੀ। ਆ ਸ਼ੂਜ਼ ਆ ਗਏ ਹਨਾ, ਸ਼ੂਜ਼ ਬਹੁਤ ਸੋਹਣੇ ਸੋਹਣੇ ਆ। ਤੇ ਉਰੇ ਤੇ ਮੈਂ ਲੈ ਕੇ ਵੀ ਗਿਆ, ਇੱਕ ਤਾਂ ਮੈਂ ਲੈ ਗਿਆ ਸੀਗਾ ਕਿਹੜੇ ਲੈ ਗਿਆ ਤਾ? ਆਹ ਵਾਲੇ, ਇੱਕ ਆਹ ਵਾਲੇ ਲੈ ਗਿਆ ਤਾਂ, ਹਜੇ ਪਾਏ ਵੀ ਨਹੀਂ ਉਹ ਇੱਕ ਵੀ ਵਾਰ ਸਗੋਂ। ਤੇ ਇੱਕ ਆਪਾਂ ਲੈ ਗਏ ਤੇ ਥੋੜ੍ਹਾ ਬਹੁਤਾ ਜਿੱਦਾਂ ਹੁਣ ਦੁੱਧ ਦੱਧ ਨੂੰ ਜਾਣਾ ਮੀਂਹ ਕਣੀ 'ਚ। ਕਿੱਥੇ ਗਏ ਉਹ? ਆਹ ਵਾਲੇ, ਆਹ ਚੀਜ਼ ਲੈ ਗਿਆ ਤਾਂ। ਇਹ ਰਬੜ 'ਚ ਆ, ਦੇਖ ਲਓ, ਤਿੰਨ ਸੌ ਦੇ ਸੀਗੇ ਇਹ, ਪਰ ਇਹ ਰਬੜ ਆ, ਦੇਖ ਲਓ, ਐਨ ਪੂਰੇ ਵਧੀਆ ਬੂਟ ਹੈ। ਨਾਲੇ ਮੀਂਹ ਕਣੀ 'ਚ ਪੈ ਜਾਂਦੇ, ਚਾਹੇ ਧੋ ਲਓ ਇਹਨਾਂ ਨੂੰ, ਹਨਾ। ਬਹੁਤ ਵਧੀਆ ਚੀਜ਼ ਨਿਕਲੀ ਇਹ। ਇਹ ਚੀਜ਼ ਲੈ ਗਿਆ ਤਾਂ ਮੈਂ ਉਰੇ ਤੋਂ, ਤਿੰਨ ਸੌ ਦੇ ਤੇ ਸ਼ਾਇਦ, ਦੇਖਾਂ ਕਿੰਨੇ ਦੇ ਆ। ਤਿੰਨ ਸੌ ਦੇ ਹੀ ਤੇ ਮੈਨੂੰ। ਹਾਂ, ਆਹ ਦੇਖੋ, ਤਿੰਨ ਸੌ ਦੇ ਹੀ ਆ। ਬਹੁਤ ਵਧੀਆ ਚੀਜ਼ ਨਿਕਲੀ ਇਹ। ਸ਼ੂਜ਼ ਵੈਸੇ ਸਾਰੇ ਹੀ ਵਧੀਆ ਉਰੇ, ਹਨਾ। ਤੇ ਆਹ ਦੇਖੋ, ਕਿਆ ਸੋਹਣੇ ਸੋਹਣੇ ਸ਼ੂਜ਼ ਆ। ਉਹ ਤੇਰਾ ਭਲਾ, ਅੱਛਾ ਬੰਨਿਆ ਹੋਇਆ ਏ। ਹੂੰ। ਤੇ ਆਹ ਵੀ ਸ਼ੂਜ਼ ਵਧੀਆ। ਬਾਕੀ ਇੱਧਰ ਆ ਗਈਆਂ ਪੈਂਟਾਂ, ਆ ਗਈਆਂ ਜੀ ਫਾਰਮਲ, ਹਨਾ। ਆਹ ਆ ਗਈਆਂ ਲੋਅਰਾਂ। ਸਾਰੀਆਂ ਚੀਜ਼ਾਂ ਬਹੁਤ ਵਧੀਆ ਹੈ ਜੀ। ਇੱਧਰ ਭਾਈ ਕੋਟੀਆਂ ਕੁੱਟੀਆਂ ਪਈਆਂ, ਹਨਾ। ਤੇ ਇੱਧਰ ਆ ਗਈਆਂ ਜੀ ਜਾਕਟਾਂ। ਟੈਗ ਸਾਰੇ ਇਹਨਾਂ ਦੇ ਹੀ ਲੱਗੇ ਹੋਏ ਆ, ਜ਼ੂਡੀਓ ਵਾਲਿਆਂ ਦੇ। ਠੀਕ ਆ ਜੀ, ਨੌ ਸੌ ਨੜਿਨਵੇਂ ਦੀ ਜਾਕਟ ਆ। ਤੇ ਜਾਕਟ ਵੈਸੇ ਬਹੁਤ ਸੋਹਣੀ ਆ। ਠੀਕ ਆ, ਕੱਪੜਾ ਵਧੀਆ ਯਾਰ, ਹਨਾ। ਤੇ ਦੇਖਿਆ ਜਾਵੇ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਪਾਇਆ ਹੋਇਆ ਵੀ ਦੇਖ ਸਕਦੇ ਆ ਤੁਸੀਂ। ਇਹ ਕਿੰਨੇ ਦੀ ਹੈ? ਇਹ ਵੀ ਦੇਖ ਲੈਂਦੇ ਆ। ਨੌ ਸੌ ਰੁਪਏ ਦੀ ਇਹਦੀ ਆ। ਠੀਕ ਆ, ਰੇਟ ਵਾਈਜ਼ ਵੀ ਠੀਕ ਆ ਤੇ ਵੈਸੇ ਵੀ ਕੱਪੜਾ ਵੀ ਠੀਕ ਆ, ਹਨਾ। ਲਓ ਜੀ। ਆਹ ਆ ਗਈ ਪੈਂਟ ਬਲੈਕ ਕਲਰ 'ਚ। ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਦੇਖੋ ਉਰੇ, ਵਧੀਆ ਆਈਟਮਾਂ ਏ ਸਾਰੀਆਂ, ਹਨਾ। ਤੇ ਕਿੱਧਰ ਗਈ ਭਾਈ ਸਾਡੀ ਫੈਮਿਲੀ, ਕਿੱਥੇ ਫਿਰਦੀ ਐ? ਹੈਂ, ਸਾਡੇ ਬੰਦੇ ਖੋ ਗਏ। ਆਹ ਵਾਲੀਆਂ ਚੀਜ਼ਾਂ ਵੀ ਵਧੀਆ ਯਾਰ, ਲਾਈਟ ਵੇਟ ਆ ਬਿਲਕੁਲ, ਬਿਲਕੁਲ ਹੀ ਲਾਈਟ ਵੇਟ ਆ ਤਾਂ। ਨੌ ਸੌ ਰੁਪਈਏ ਦੀ ਜਾਕਟ, ਕਲਰ ਭਰ ਦੋ ਇਹਦੇ 'ਚ। ਸ਼ਰਟਾਂ ਨੌ ਨੌ ਸੌ ਦੀਆਂ ਸ਼ਰਟਾਂ ਇਹ, ਬਹੁਤ ਵਧੀਆ ਗਰਮ ਸ਼ਰਟਾਂ ਐਨ।
ਦੀਦੀ ਦੇਖਦੀ ਫਿਰਦੀ ਮੈਨੂੰ, ਦੀਦੀ ਨੇ ਦੀਦੀ ਨੇ ਕਿਹਾ ਪਤਾ ਨਹੀਂ ਕਿਹੜਾ ਆ ਕੇ ਖੜ ਗਿਆ ਕੋਲ ਨੂੰ ਹੈ।
ਮਨਵੀਰ ਜੋਗੇ ਨਹੀਂ। ਨਹੀਂ, ਮੈਂ ਕਿਹਾ ਤੇਰੇ ਭਾਜੀ ਜੋਗੇ ਦੇਖ ਲਵਾਂ, ਪਰ ਹਾਫ ਬਾਜੂ ਇਹ।
ਹਾਫ ਬਾਜੂ ਆ ਇਹ, ਫੁੱਲ ਬਾਜੂ ਤਾਂ ਉਧਰ ਹੀ ਆ ਦੀਦੀ, ਉਹ ਅੱਗੇ ਹੀ ਆ ਸਾਰੀਆਂ।
ਨਾਲੇ ਇਹੋ ਜਿਹੇ ਉਹ ਪਾਉਂਦੇ ਨਹੀਂ ਹੈਗੇ।
ਤੇ ਪੈਂਟਾਂ ਪੂੰਟਾਂ ਉੱਦਾਂ ਬਹੁਤ ਸੋਹਣੀਆਂ,
ਉਹ ਦੇਖੇ ਤੇ
ਸ਼ਰਟਾਂ ਹੈਗੀਆਂ।
ਪੈਂਟਾਂ ਸ਼ਰਟਾਂ ਤੇ ਜਾਕਟਾਂ ਵੀ ਠੀਕ ਆ ਉਰੇ। ਜਾਕਟਾਂ ਦਾ ਰੇਟ ਹਿਸਾਬ ਦੇ ਹੀ ਆ, ਜ਼ਿਆਦਾ ਨਹੀਂ ਹੈਗੇ। ਤੇ ਉਹ ਵੈਸੇ ਨਿੱਘੀਆਂ ਵਧੀਆ।
ਉਹ ਦੇਖ ਲਾ।
ਕਿਹਨੇ ਕਿਹਦੇ ਜੋਗਾ ਦੇਖਣਾ?
ਨੰਬਰ ਵੀ ਉਰੇ ਲਿਖਿਆ ਹੋਣਾ।
ਨੰਬਰ ਵੀ ਆ ਦੇਖੋ, ਆ ਲਿਖਿਆ ਵਾ ਨੰਬਰ ਤੀਹ, ਐਸ ਸਾਈਜ਼।
ਤੀਹ ਹੈ, ਤੀਹ ਸਾਈਜ਼ ਹੈ।
ਤੀਹ ਕਿੱਥੇ ਆਣਾ ਹਨਾ, ਜ਼ਿਆਦਾ ਆਣਾ।
ਕਿਹਦਾ?
ਸੁੱਖੇ ਭਾਜੀ ਨੂੰ।
ਸੁੱਖੇ ਜੀ ਜਿਹਦੇ ਦਾ ਨੰਬਰ ਆਉਣਾ ਘੱਟੋ ਘੱਟ ਛੱਤੀ, ਮੇਰੇ ਨਾਲ ਦਾ ਆਉਣਾ।
ਛੱਤੀ ਹੈ।
ਮੇਰਾ ਵੀ ਲੱਕ ਛੱਤੀ ਆ।
ਆਹ ਆਉਂਦਾ ਉਹਨਾਂ ਦੇ, ਪਰ ਆਹ ਜਿਹੇ ਰੰਗ ਪਾਉਂਦੇ ਨਹੀਂ ਛੱਤੀ।
ਹੂੰ
ਨਵੀਂ ਪਈ ਪੈਂਟ ਪਾਈ ਹੋਣੀ ਉਹਨਾਂ ਨੇ।
ਹਾਂ, ਉਹ ਕਲਰ ਦਾ ਹੁੰਦਾ ਨਾ ਚੱਕਰ।
ਕਹਿੰਦਾ ਮੈਨੂੰ ਨੀ ਆਹ ਕਲਰ ਪਸੰਦ, ਕਹਿੰਦਾ ਫਿੱਕਾ ਜਿਹਾ ਰੰਗ ਦਵਾ ਤਾ, ਕਹਿੰਦਾ ਮੈਨੂੰ।
ਉਰੇ ਤਾਂ ਦੀਦੀ ਮਿਊਜ਼ਿਕ ਬਹੁਤ ਤੇਜ਼ ਆ।
ਚਲੋ
ਮੈਂ ਭਾਈ ਚੱਲ ਪਈਆਂ ਜੁੱਤੀਆਂ ਵਾਲਾ ਸ਼ਾਪਿੰਗ ਵਾਲਾ ਸਿਸਟਮ। ਉਹ ਕਿੱਕਣਾ ਵੱਜੀ ਥੱਲੇ ਜਿੱਦਾਂ ਕੰਚ ਦੀ ਹੁੰਦੀ ਆ ਇਹ।
ਇੱਥੇ ਸਜਣੀ ਬਹੁਤ ਆ।
ਹੈਂ, ਹਾਂ ਤਿਲਕੂਗੀ ਜ਼ਿਆਦਾ ਹਨਾ।
ਹੂੰ
ਉਹ ਐਂ ਵੱਜੀ ਜਿੱਦਾਂ ਕੰਚ ਦੀ ਹੁੰਦੀ ਜੁੱਤੀ।
ਉਹ ਮੂਰੇ ਮੈਨੂੰ ਤਾਂ ਗੂਠੇ ਵਾਲੀ ਪਸੰਦ ਹੈ, ਇਹਦੇ ਵਿੱਚ ਗੂਠਾ ਨਹੀਂ ਹੈਗਾ, ਪੈਰ ਬਾਹਰ ਆ ਜੇ ਕਰਨਾ।
ਹੂੰ, ਗੂਠੇ ਵਾਲੀ ਹੋਣੀ ਕੋਈ ਇੱਕ ਅੱਧੀ ਪਈ ਇੱਥੇ, ਗੂਠੇ ਵਾਲੀ ਤਾਂ ਕੋਈ ਵੀ ਨਹੀਂ ਦਿਖਦੀ।
ਜਿਹੜੀ ਗੂਠੇ ਵਾਲੀ ਹੈਗੀ ਆ, ਉਹ ਪਸੰਦ ਨਹੀਂ ਆ।
ਹਾਂ, ਉਹ ਹੈਗੀ ਆਹ ਇਹ, ਪਰ ਉਹਦਾ ਕਲਰ ਹੋਰ ਤਰ੍ਹਾਂ ਦਾ ਹਨਾ।
ਉਹੀ ਤਾਂ ਕਹਿੰਦੀ ਪਸੰਦ ਨਹੀਂ ਆ। ਹਮ। ਕਾਲੀਆਂ 'ਚ ਵੀ ਨਹੀਂ ਹੈਗੇ, ਕਾਲੀਆਂ 'ਚ ਵੀ ਨਹੀਂ ਹੈਗੇ।
ਹੂੰ ਦੀਦੀ ਆਹੀ ਲੈ ਲਾ ਤੂੰ, ਇਹਦੇ ਵਿੱਚ ਤਾਂ ਨਹੀਂ ਪੈਰ ਨਿਕਲਣਾ।
ਐਡੇ ਐਡੇ ਪੈਣੇ ਵੀ ਤਾਂ
ਇਹ ਤਾਂ ਘਰਾਂ ਪਾਉਣ ਘਰ ਪਾਉਣ ਜੋਗੇ ਆ।
ਬਾਹਰ ਅੰਦਰ ਨੂੰ ਵੀ ਨਹੀਂ ਪੈਣੇ। ਹੋਰ ਘਰਾਂ 'ਚ ਹੁਣ ਜਰਾਬਾਂ ਨਾਲ ਆਪਾਂ ਨੂੰ ਫਿਰ ਠੀਕ ਹੈ।
ਹਾਂ,
ਨਹੀਂ, ਫਿਰ ਠੀਕ ਹੈ।
ਅੱਡੀ ਵਾਲੀ ਆ ਇਹ।
ਆਹੋ, ਫਿਰ ਘਰਾਂ ਰਾਤ ਨੂੰ ਪਾਉਣੇ ਨੂੰ ਦਿਨ ਵਿੱਚ।
ਘਰਾਂ ਠੀਕ ਹੈ। ਹੂੰ, ਘਰਾਂ ਪਾਉਣ ਨੂੰ ਠੀਕ ਹੈ।
ਵੈਸੇ ਤਾਂ ਸੋਹਣੀ ਲੱਗਦੀ ਹੈ ਵੈਸੇ।
ਹਾਂ ਹਾਂ, ਉਹ ਤਾਂ ਠੀਕ ਲੱਗਦੀ। ਨਹੀਂ ਬਣ ਛੋਟੀ ਆ, ਛੋਟਾ।
ਨਾ ਉਹ ਜਰਾਬਾਂ ਕਰਕੇ ਆ ਥੋੜੀ।
ਜਰਾਬਾਂ ਕਿੰਨੀਆਂ ਕੁ ਮੋਟੀਆਂ ਕਿਤੇ ਦਾ ਸੱਦ ਹੋਊਗੀ।
ਦੋ ਦੋ ਪਾਈਆਂ ਵੀ ਆ ਐਨੀ ਠੰਡ।
ਉਹ ਉੱਧਰ ਲੇਡੀਜ਼ ਕੱਪੜੇ ਦੇਖਦੇ ਆ, ਪ੍ਰੀਤ ਆ ਜਾ।
ਜੁੱਤੀਆਂ ਤਾਂ ਇੱਧਰ ਵੀ ਬਹੁਤ ਪਈਆਂ।
ਨਹੀਂ, ਜੁੱਤੀਆਂ ਵੈਸੇ ਵਾਧੂ ਆ। ਆ ਦੇਖ, ਇਸ ਤਰ੍ਹਾਂ ਦੇ ਚਾਹੀਦੀ ਹੈ।
ਹੂੰ ਹਾਂ, ਆਹ ਚੀਜ਼ ਚਾਹੀ।
ਆਹ ਗੂਠਾ ਨਾ ਵਿੱਚ ਰੋਕ ਲੈਂਦਾ ਹੈ ਪੈਰ ਨੂੰ ਅੱਗੇ ਜਾਣੇ ਨੂੰ।
ਹੂੰ, ਇਹ ਤਾਂ ਹੈ।
ਜਿੱਕਣਾ ਦੇ ਹੁਣ ਉਹ ਸਿੱਧੀ ਉਹ ਬਾਹਰ ਪੈਰ ਨਿਕਲ ਜਾਂਦਾ ਹੈ।
ਬਿਲਕੁਲ ਬਿਲਕੁਲ।
ਚਲ ਆਪਾਂ ਕੱਪੜੇ ਕੁੱਪੜੇ ਦੇਖਦੇ ਕੁਛ ਕੱਪੜੇ ਪਸੰਦ ਆ ਜਾਣ।
ਦੇਖ ਲਈ ਸਾਡੇ ਚਿੱਟੇ ਰੰਗ ਤਾਂ ਉਹੀ ਉਹ ਹੋਣੇ। ਕੱਪੜੇ ਦੇਖ ਲੈਂਦੇ ਚਲੋ।
ਹੂੰ ਹੂੰ ਕੱਪੜੇ ਦੇਖ ਲਓ। ਲਓ ਜੀ, ਇੱਧਰ ਆ ਗਈਆਂ ਹੁਣ ਲੇਡੀਜ਼।
ਆਉਂਗੇ ਮੈਂ ਵੈਸੇ ਜ਼ਿਆਦਾਤਰ ਕੱਪੜਾ ਗਰਮੀਆਂ ਦਾ ਹੈ ਹਜੇ, ਸਿਆਲੇ ਦਾ ਘੱਟ ਆ।
ਉਹ ਮੈਂ ਜਿੱਦਾਂ ਦੀਦੀ ਤੈਨੂੰ ਦੱਸਿਆ ਨਾ, ਹਜੇ ਮਤਲਬ ਜ਼ਿਆਦਾ ਮਤਲਬ ਲੋਕ ਨਹੀਂ ਆਉਣ ਲੱਗੇ ਉਰੇ,
ਆਉਣ ਲੱਗਿਆ।
ਹੂੰ
ਪਬਲਿਕ।
ਚਾਲੂ ਹੋਇਆ ਨਾ ਨਵਾਂ ਨਵਾਂ ਕੰਮ।
ਹਾਂ, ਤਾਂ ਕਰਕੇ ਇਹਨਾਂ ਨੇ ਹੁਣ ਉਸੀ ਹਿਸਾਬ ਦਾ ਹਜੇ ਕੱਪੜਾ ਮੰਗਵਾਇਆ ਹੋਇਆ।
ਹਾਂ,
ਅੱਧਾ
ਤੇ ਲਓ ਜੀ, ਆ ਗਿਆ ਹੁਣ ਜੈਨ ਸੌਰੀ ਲੇਡੀਜ਼ ਵਾਲੇ ਪੋਰਸ਼ਨ ਚ ਆ ਗਏ ਆਪਾਂ।
ਚਾਰ ਸੌ ਦਾ ਆਊਗੀ ਨਾ?
ਚਾਰ ਸੌ ਦਾ, ਪੰਜ ਸੌ ਦਾ,
ਪੰਜ ਸੌ।
ਬਸ, ਪਰ ਲੰਬਾ ਬਹੁਤ ਹੈ ਨਾ ਇਹ।
ਇਹ ਦੂਆ ਏ ਪੈਰਾਂ ਤੱਕ
ਪੰਜ ਸੌ ਦਾ ਨਹੀਂ, ਅੱਠ ਸੌ ਦਾ। ਅੱਛਾ, ਇਹ ਇਹਦੇ ਵਿੱਚ ਡਿਸਕਾਊਂਟ ਚੱਲ ਰਿਹਾ ਹੈ।
ਨਹੀਂ, ਡਿਸਕਾਊਂਟ ਇੱਧਰ ਆ ਉਹ ਕਹਿੰਦੇ, ਹਾਂ ਡਿਸਕਾਊਂਟ ਚੱਲਦਾ।
ਠੀਕ ਆ, ਠੀਕ ਆ।
ਲੰਬਾ ਜ਼ਿਆਦਾ ਨਾ, ਮੇਰੇ ਤਾਂ ਨਿਆਣਿਆਂ ਨੇ ਖਿੱਚੀ ਜਾਣਾ ਫੜ ਕੇ, ਇੱਕ ਨੇ ਇੱਧਰ ਤੇ ਇੱਕ ਨੇ ਇੱਧਰ ਤੇ ਫੜ ਲੈਣਾ।
ਹੂੰ ਥੋੜੇ ਹਾਂ, ਆਹ ਦੇਖੋ, ਇਹ ਆਹ ਚੀਜ਼ਾਂ ਪਰ ਸੇਲ ਲੱਗੀ ਹੋਈ ਹੈ ਜੀ।
ਕਾਟਨ ਦਾ ਉਹ ਕੱਪੜਾ
ਜਿਹੜੀਆਂ ਇਹ ਮੰਨ ਲਓ ਹੁਣ ਇਹ ਸੱਤ ਸੌ ਦਾ ਜੀ, ਇਹ ਦੋ ਸੌ ਨੜਿਨਵੇਂ ਦਾ ਹੋਇਆ ਵਾ, ਤਿੰਨ ਸੌ ਦਾ ਡਿਸਕਾਊਂਟ ਚੱਲ ਰਿਹਾ
ਆ ਦੇਖ ਜੈਸਮੀਨ ਵਾਸਤੇ ਇਹ ਕੱਪੜਾ ਚਾਹੀਦਾ ਕਾਟਨ ਦਾ ਪਿਓਰ,
ਹੈ। ਹਾਂ,
ਉਹ ਰੁਕ ਜਾ ਤੂੰ।
ਉਹਦੇ ਕਿਉਂਕਿ ਕੱਪੜਾ ਚੁੱਭਦਾ ਨਾ, ਫਿਰ ਉਹ ਤੇ ਪੈਂਦੇ ਨਹੀਂ।
ਹੂੰ
ਆ ਦੇਖੇ ਪਿਓਰ ਕਾਟਨ ਆ,
ਪਿਓਰ ਕਾਟਨ
ਪਰ ਇਹ ਹੈ ਫਰਾਕ,
ਫਰਾਕ ਆ। ਹੂੰ ਨਹੀਂ, ਆ ਵੀ ਦੀਦੀ, ਆ ਦੇਖੋ, ਆ ਆਹ ਨਹੀਂ ਵੈਸੇ ਯਾਰ, ਵੈ- ਜੇ ਕਿਸੇ ਨੇ ਵੈਸੇ ਲੈਣੇ ਹੋਵੇ ਨਾ, ਆਹ ਦੇਖੋ ਤਾਂ ਸਹੀ, ਦੋ ਸੌ ਨੜਿਨਵੇਂ ਦਾ ਵਧੀਆ ਆਹ ਕਮੀਜ਼।
ਇਹ ਹੈ ਫਰਾਕ। ਦੇਖਾਂ ਕੱਪੜਾ ਕਿਹੜਾ ਏ?
ਕੱਪੜਾ ਦੇਖੋ ਹੁਣ, ਕੱਪੜੇ ਦਾ ਨਹੀਂ ਮੈਨੂੰ ਪਤਾ।
ਕੋਟਨ ਦਾ ਹੀ ਥੋੜਾ ਜਿਹਾ ਨਾ, ਉਹ ਹੈ ਨਹੀਂ ਇੰਨਾ ਵਧੀਆ ਨਹੀਂ ਹੈ ਤਾਂ ਕਾਟਨ ਦਾ।
ਕਾਟਨ ਦਾ ਏ।
ਹੂੰ ਉਹ ਵੀ ਸਾਰੇ, ਉਹ ਵੀ ਤਿੰਨ ਤਿੰਨ ਸੌ ਦੇ ਸਾਰੇ।
ਤਿੰਨ ਸੌ ਦਾ ਆਣੇ ਉਹ ਵੀ। ਹੂੰ ਨਾ ਉਹ ਤਾਂ ਵੈਸੇ ਠੀਕ ਹੈ, ਉਹ ਵੀ ਠੀਕ ਹੈ।
ਇਹ ਆਫਰ ਚੱਲ ਰਹੀ ਆ ਫਿਲਹਾਲ, ਆਫਰ ਚੱਲਦੀ ਆ ਤਾਂ ਕਰਕੇ ਆ, ਵੈਸੇ ਤਾਂ ਇਹ ਪੰਜ ਸੌ ਦਾ ਹੋਣਾ।
ਹੂੰ
ਆ ਦੇਖਿਆ, ਪੰਜ ਸੌ ਦਾ ਇਹ।
ਹੂੰ ਸੂਟ ਤਾਂ ਤਿੰਨ ਸੌ ਦਾ ਹੁੰਦਾ।
ਹੂੰ ਆਫਰ ਕਰਕੇ ਭਾਈ ਸਾਰਾ ਇਹ ਡਿਸਕਾਊਂਟ ਕੀਤਾ ਹੋਇਆ।
ਤਿੰਨ ਸੌ ਦੇ ਆ ਕੁੜਤੇ ਸਾਰੇ। ਮਨਕੀਰਤ ਫਰਾਕਾਂ ਹੀ ਆ।
ਵੈਸੇ ਕੱਪੜਾ ਉੱਦਾਂ ਸੋਹਣਾ ਏ। ਆਹ ਹੋ ਗਿਆ ਆਪਣਾ ਪੰਜ ਪੰਜ ਸੌ ਵਾਲੇ। ਇਹਨਾਂ ਦਾ ਰੇਟ ਕਿੰਨਾ ਏ? ਰੇਟ ਹੈਗਾ ਇਹਨਾਂ ਦਾ ਨੌ ਸੌ। ਇਹ ਡਿਸਕਾਊਂਟ ਕੀਤਾ ਹੋਇਆ ਇਹਨਾਂ ਤੇ ਵੀ।
ਜਦ ਲੱਭੇ ਫੜੀ ਬਣਾ ਇੱਧਰ ਦੇਖਾਂ। ਹਾਂ,
ਲੱਡੂ ਨੂੰ ਫੜੋ ਪਹਿਲਾਂ।
ਇਹ ਤਾਂ ਫਰਾਕ ਹੈ।
ਇਹ ਵੀ ਮਲਕੀਤ ਵਾਸਤੇ, ਅਰੇ ਮਲਕੀਤ ਵਾਸਤੇ ਕਹਿੰਦੀ, ਰਮਨ ਉਹਨਾਂ ਵਾਸਤੇ ਦੇਖ ਲੈ।
ਰਮਨ ਵਾਸਤੇ, ਸਹੀ ਗੱਲ।
ਇਹ ਕਾਟਨ ਦੇ ਨਾ, ਪਰ ਹਜੇ ਤਾਂ ਸਿਆਲੇ ਦਾ ਚੱਲਦਾ।
ਚੱਲ ਕੋਈ ਨਾ, ਲੈ ਕੇ ਰੱਖ ਲੈ, ਗਰਮੀਆਂ ਵੀ ਆਈਆਂ ਹੀ ਨੇ।
ਸਿਆਲ।
ਕਿਉਂ, ਠੀਕ ਆ ਨਾ?
ਆਹ ਦੇਖ, ਨਾਲੇ ਸਾਈਜ਼ ਵੀ ਠੀਕ ਹੈ ਨਾ।
ਹੂੰ ਨਹੀਂ ਹੈ ਠੀਕ ਆ ਦੀਦੀ ਵੈਸੇ ਦੇਖਿਆ ਜਾਵੇ।
ਇਹ ਤਾਂ ਫਿਟਿੰਗ ਵੀ ਕਰ ਦਿੰਦੇ ਆ, ਪਰ ਪਤਲਾ ਬਹੁਤ ਆ, ਪਾਸ ਕਰਨ ਦੀ ਨਾ ਇਹ।
ਹਾਂ,
ਉਹ ਥੱਲੇ ਨੂੰ ਅੰਡਰਸ਼ਰਟ ਪੈ ਜਾਂਦੀ ਨਾ ਫਿਰ।
ਦੂਈ ਅੰਡਰ ਸ਼ਰਟ ਪਿਆ ਕਰਨੀ।
ਹੂੰ ਪਰ ਹਜੇ ਟਾਈਮ ਬਹੁਤ ਪਿਆ ਦੀਦੀ, ਦੋ ਮਹੀਨੇ ਤਾਂ ਸਰਦੀਆਂ ਦੇ ਹੀ ਆ ਹਜੇ।
ਦੋ ਮਹੀਨੇ
ਹਾਂ, ਜਾਕਟ ਜੂਕਟ ਲੈਣੀ ਕੋਈ ਦੇਖ ਲਓ, ਪਰ ਜਿਹੜਾ ਸਿਆਲ ਦਾ ਕੱਪ ਜਿਹੜਾ ਸਿਆਲ ਦਾ ਕੱਪੜਾ ਉਹਦੇ ਤੇ ਆਫਰ ਨਹੀਂ ਨਾ ਹੈਗੀ,
ਜੈਕਟ ਮੈਂ ਦੇਖੀ,
ਓਏ
ਗਰਮੀ ਵਾਲੇ ਤੇ ਆਫਰ ਲਾਈ ਹੋਈ ਹੈ ਇਹਨਾਂ ਨੇ।
ਮਲਕੀਤ ਤੇ ਕੁਛ ਨਾ ਕੁਛ ਖਿੱਚਿਆ ਜਾਂਦਾ ਫੜ ਕੇ।
ਦੇਖਦਾ ਲਾਪਰੇ
ਹੈਂ?
ਇਹ ਤਾਂ ਸੋਹਣਾ ਲੱਗਦਾ।
ਹੂੰ।
ਨਾਲ ਸਲਵਾਰਾਂ ਲੈ ਕੇ ਸਟਿਚ ਕਰ ਲੈ।
ਸਲਵਾਰਾਂ ਨਾਲ।
ਹੂੰ, ਇਹ ਤਾਂ ਠੀਕ ਹੈ ਵੈਸੇ, ਪਰ ਹੈ ਚੱਲਦਾ ਸਿਆਲਾ ਹੁਣ।
ਆਹ ਭਾਈ, ਆਹ ਖਾਸਾ ਲੰਬਾ ਹੈ, ਸੋਹਣਾ ਲੱਗਦਾ ਨਾਲੇ ਆ।
ਉਹ ਦੇਖ ਸ਼ੀਸ਼ੇ ਚ ਦੇਖ, ਕਿੰਨਾ ਸੋਹਣਾ ਲੱਗਦਾ।
ਸਲਵਾਰ ਵੀ ਹੈਗੀ ਮੇਰੇ ਕੋਲ, ਚਿੱਟੀ ਸਲਵਾਰ ਵੀ ਹੈਗੀ ਮੇਰੇ ਕੋਲ।
ਚਿੱਟੀ ਚਾਹੇ ਮਹਿੰਦੀ ਵੀ ਪਾ ਲਾ।
ਮੈਂ ਵੀ ਹੈਗੀ, ਸਭ ਜਣਾ ਕਰਦੇ।
ਮੈਂ ਵੀ ਚੱਲਦੀ ਨਾ ਵੈਸੇ ਵਧੀਆ।
ਆ ਗਿਆ ਕਰਦਾ ਦਾ ਦਾ ਦਾ।
ਇਹਨੂੰ ਉਹ ਦਿਖਦਾ ਇੱਧਰ ਸ਼ੀਸ਼ੇ 'ਚ ਨੂੰ ਇਹਦੀ ਆਪਣੀ ਫੋਟੋ ਦਿਖਦੀ।
ਵਿਆਹ ਵੀ ਜੱਚਦੀ।
ਅੱਜਾ।